ਸਾਡੇ ਮਹੱਲੇ ਦੇ ਵਾਰਡ ਨੰਬਰ 25 ਦੇ ਐਮਸੀ ਮਨਦੀਪ ਕੌਰ ਜੀ, ਜਿਹੜੀ ਅੱਜ ਮਹੱਲੇ ਦੇ ਵਿੱਚ ਘੁੰਮ ਫਿਰ ਕੇ ਦੇਖ ਰਹੇ ਆ ਵੀ ਕੂੜੇ ਕਿੱਥੇ ਆ ਤੇ ਉਹ ਕੂੜੇ ਦਾ ਚੁਕਾਉਣ ਦਾ ਕੰਮ ਕਰ ਰਹੇ ਆ। ਤਾਂ ਉਹਨਾਂ ਨੂੰ ਜਿਹੜੀ ਆ ਲੇਬਰ ਵੀ ਆ, ਲੇਬਰ ਕਹਿ ਸਕਦੇ ਆਪਾਂ, ਜਿਹੜੇ ਸਫਾਈ ਕਰਮਚਾਰੀ ਆ ਉਹ ਵੀ ਨਾਲ ਆ ਤੇ ਉਹਨਾਂ ਨੂੰ ਨਾਲ ਲੈ ਕੇ ਆਏ ਆ। ਕੂੜਾ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆਹ ਕੂੜਿਆਂ ਦੇ ਇੱਧਰ ਢੇਰ ਲੱਗੇ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਐਮਸੀ ਸਾਹਿਬ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਕੌਲਸਰ ਦੇ ਵਿੱਚ ਆਏ ਹੋ?
ਸਰ, ਅਸੀਂ ਅੱਜ ਕੌਲਸਰ ਦੇ ਵਿੱਚ ਸੱਤਿਆਵਾਨ ਗੁਰਦੁਆਰੇ ਦੇ ਆਲੇ ਦੁਆਲੇ ਜਿੰਨੀ ਹੈ ਸਫਾਈ ਕਰਵਾ ਰਹੇ ਹਾਂ, ਕਿਉਂਕਿ ਮੂਹਰੇ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ ਹੈ ਤੇ ਉਹਦੇ ਸੰਬੰਧ ਦੇ ਵਿੱਚ ਪ੍ਰਭਾਤ ਫੇਰੀਆਂ ਨਿਕਲਦੀਆਂ ਤੇ ਪੂਰੇ ਮੁਹੱਲੇ ਦੀ ਸਫਾਈ ਹੈ ਜਿਹੜੀ ਉਹ ਕਰਵਾਈ ਜਾ ਰਹੀ ਹੈ।
ਤੇ ਪਹਿਲਾਂ ਤੁਹਾਨੂੰ ਵੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਇਹ ਪ੍ਰਕਾਸ਼ ਉਤਸਵ ਆ ਰਿਹਾ, ਤੁਹਾਨੂੰ ਵੀ ਲੱਖ ਲੱਖ ਵਧਾਈਆਂ ਹੋਣ।
ਸਰ, ਸਾਰੀ ਸੰਗਤਾਂ ਨੂੰ ਬਹੁਤ ਬਹੁਤ
ਤੇ ਸਾਰੀਆਂ ਸੰਗਤਾਂ ਨੂੰ ਵੀ ਹੋਣ, ਤੁਹਾਨੂੰ ਵੀ ਹੋਣ। ਤੇ ਜਿਹੜਾ ਕੂੜੇ ਦਾ ਕੰਮ ਕਰਾ ਰਹੇ ਆ, ਬੜਾ ਸ਼ਲਾਘਾਯੋਗ ਕੰਮ ਆ। ਔਰ ਮੈਂ ਸਫਾਈ ਜਿਹੜੇ ਕਰਮਚਾਰੀ ਆ ਉਹ ਵੀ ਦੇਖਦੇ ਆ। ਆਹ ਦੇਖੋ, ਪਹਿਲਾਂ ਤਾਂ ਕਿੰਨੀ ਸਫਾਈ ਕਰਵਾਤੀ ਇਹਨਾਂ ਨੇ ਤੇ ਜਿਹੜੇ ਕਰਮਚਾਰੀ ਬਿਲਕੁਲ ਸਾਹਮਣੇ ਥੱਲੇ ਬੈਠੇ ਆ। ਹਾਂਜੀ, ਹੋਰ ਮੁਹੱਲੇ ਦੇ ਵਿੱਚ ਜਿਹੜੇ ਜਿਹੜੇ ਕੰਮ ਹਜੇ ਬਕਾਇਆ ਪਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੁਹੱਲੇ ਦੇ ਵਿੱਚ ਜਿਹੜੇ ਕੰਮ ਹਲੇ ਕਾਫੀ ਰਹਿੰਦੇ ਆ ਕਿ ਇੱਥੇ ਡਿਵੈਲਪਮੈਂਟ ਕਾਫੀ ਹੋਣ ਵਾਲੀਆਂ, ਗਲੀਆਂ ਨਾਲੀਆਂ ਦਾ ਜਿਹੜਾ ਚੰਗਾ ਇਹਨਾਂ ਦਾ ਵਿਕਾਸ ਨਹੀਂ ਹੋਇਆ ਹੈਗਾ, ਉਹ ਵੀ ਡਿਵੈਲਪਮੈਂਟ ਕਰਨੀ ਆ। ਔਰ ਇਹਦੇ ਬਾਅਦ ਜਿਹੜੇ ਸਾਡੇ ਡਾਕਟਰ BR Ambedkar park ਆ, ਉਹਦਾ ਕੰਮ ਵੀ ਹਲੇ ਪੈਂਡਿੰਗ ਆ ਤੇ ਉਹ ਵੀ ਅਸੀਂ ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਮੈਂ ਲਿਆਉਣਾ ਚਾਹੁੰਦੀ ਹਾਂ ਕਿ ਉਹਦਾ ਕੰਮ ਵੀ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ, ਕਿਉਂਕਿ ਕੰਮ ਪੈਂਡਿੰਗ ਨੂੰ ਕਾਫੀ ਟਾਈਮ ਹੋ ਚੁੱਕਾ ਆ ਉਹਨੂੰ। ਔਰ ਜਿਹੜਾ ਬਾਕੀ ਹੋਰ ਵੀ ਆ ਲੋਕਾਂ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਸਮੱਸਿਆਵਾਂ ਆ, ਇਹਨੂੰ ਵੀ ਹੱਲ ਕਰਨ ਦਾ ਮੈਂ ਪੂਰਾ ਯਤਨ ਕਰਦੀ ਹਾਂ।
ਤੇ ਮੈਮ, ਥੋੜ੍ਹਾ ਜਿਹਾ ਇੱਕ ਦੋ ਲਾਈਟਾਂ ਕਿਤੇ ਲੱਗਣ ਵਾਲੀਆਂ, ਥੋੜ੍ਹੀ ਥੋੜ੍ਹੀ ਲਾਈਟਾਂ ਲੱਗਣ ਵਾਲੀਆਂ ਆ, ਉਹਨਾਂ ਬਾਰੇ ਥੋੜ੍ਹਾ ਜਿਹਾ ਲਾਈਟਾਂ ਲਵਾ ਦਿਓ ਤੇ ਬੜੀ ਤੁਹਾਡਾ
ਸਰ, ਨਗਰ ਨਿਗਮ ਦੇ ਵੱਲੋਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਲਾਈਟਾਂ ਹਾਲੇ ਸਾਨੂੰ ਦਿੱਤੀਆਂ ਗਈਆਂ ਸੀ, ਉਹ ਅਸੀਂ ਲਗਵਾ ਦਿੱਤੀਆਂ ਆ ਤੇ ਹੁਣ ਇਹਨਾਂ ਦਾ ਟੈਂਡਰ ਜਿਹੜਾ ਪਾਸ ਹੋਣ ਵਾਲਾ ਆ ਤੇ ਸਾਨੂੰ ਜਦੋਂ ਲਾਈਟਾਂ ਮਿਲੂਗੀਆਂ, ਅਸੀਂ ਪੂਰੇ ਮੁਹੱਲੇ ਦੇ ਵਿੱਚ ਲਾਈਟਾਂ ਦਾ ਕੰਮ ਵੀ ਕਰਨਾ ਆ। ਹਾਲੇ ਅਧੂਰਾ ਪਿਆ ਆ, ਉਹ ਸਾਰਾ ਪੂਰਾ ਕਰਨਾ ਹੈ।
ਠੀਕ ਹੈ ਜੀ, ਧੰਨਵਾਦ ਤੁਹਾਡਾ ਮੁਹੱਲੇ 'ਚ ਪਹੁੰਚਣ ਲਈ। ਜਿਹੜੀ ਆ ਸਫਾਈ ਕਰਾ ਰਹੇ ਆ, ਬਾਬੇ ਨਾਨਕ ਦਾ ਜਨਮ ਦਿਨ ਆ ਰਿਹਾ ਤੇ ਕੌਲਸਰ ਦੇ ਵਿੱਚ ਪਹੁੰਚੇ ਆ ਤੁਸੀਂ। ਤੁਹਾਡਾ ਵਾਰਡ ਨੰਬਰ ਆ, ਜੀ ਆਇਆਂ ਨੂੰ ਤੁਹਾਨੂੰ।
ਧੰਨਵਾਦ ਜੀ।
ਹਾਂਜੀ, ਪਹਿਲਾਂ ਤੁਹਾਨੂੰ ਨਮਸਕਾਰ ਜੀ।
ਨਮਸਕਾਰ ਜੀ।
ਤੇ ਅੱਜ ਤੁਸੀਂ ਕੌਲਸਰ ਦੇ ਵਿੱਚ ਪਹੁੰਚੇ ਆ, ਸਾਡੇ ਐਮਸੀ ਵੀ ਪਹੁੰਚੇ ਆ, ਤਾਂ ਕੀ ਕਹਿਣਾ ਚਾਹੋਗੇ?
ਸਰ ਜੀ, ਅੱਜ ਸਾਡੇ ਨਾਲ ਐਮਸੀ ਸਾਹਿਬ ਹੈਗੇ, ਤੋ ਇਹਨਾਂ ਨੇ ਸਾਨੂੰ ਸਫਾਈ ਅਭਿਆਨ ਚਲਾਇਆ, ਜਿਹੜਾ ਗੁਰਪੁਰਬ ਆ ਰਿਹਾ ਮਹਾਰਾਜ ਜੀ ਦਾ, ਉਹਦੇ ਉਸ ਦੇ ਸੰਬੰਧ ਵਿੱਚ ਇਹਨਾਂ ਨੇ ਸਾਨੂੰ ਸੱਦਿਆ, ਤੋ ਇਹ ਸਾਡੇ ਨਾਲ ਹੈਗੇ, ਤੋ ਇਹ ਜਿੱਥੇ ਵੀ ਇਹ ਕਹਿੰਦੇ ਸਫਾਈ ਨੂੰ, ਅਸੀਂ ਇਹਨਾਂ ਦੇ ਨਾਲ ਆ, ਇਹਨਾਂ ਦਾ ਸਹਿਯੋਗ ਕਰਦੇ ਆ ਔਰ ਸਫਾਈ ਜਿਹੜੀ ਜਿੱਥੇ ਵੀ ਕਰਾਉਂਦੇ ਆ, ਇਹਨਾਂ ਦੇ ਨਾਲ ਸਫਾਈ ਕਰਦੇ ਹੈ ਔਰ ਇਹ ਕਰਾਉਂਦੇ ਜੀ ਔਰ ਬਹੁਤ ਅੱਛਾ ਇਹ ਕੰਮ ਕਰਾਉਂਦੇ ਆ।
ਸੰਬੰਧ ਵਿੱਚ।
ਜਿੱਥੇ ਵੀ ਇਹਨਾਂ ਨੂੰ ਸਾਡੀ ਲੋੜ ਪੈਂਦੀ ਹੈ, ਇਹ ਨਾਲ ਸਾਡੇ ਆਉਂਦੇ ਆ ਔਰ ਪੂਰੀ ਮਿਹਨਤ ਨਾਲ ਅਸੀਂ ਕੰਮ ਕਰਦੇ ਆ, ਤਾਂ ਐਮਸੀ ਸਾਹਿਬ ਵੀ ਸਾਡੇ ਨਾਲ ਪੂਰੀ ਮਿਹਨਤ ਨਾਲ ਕੰਮ ਕਰਾਉਂਦੇ ਆ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਪਦਮ ਕੁਮਾਰ।
ਪਦਮ ਪ੍ਰਧਾਨ ਜੀ।
ਪਦਮ ਜੀ ਹੈ ਜੀ ਤੁਹਾਡਾ ਨਾਮ ਨਾ?
ਹਾਂਜੀ।
ਠੀਕ ਹੈ ਜੀ, Doaba news 24 ਨਾਲ ਗੱਲਬਾਤ ਲਈ ਤੁਹਾਡਾ ਧੰਨਵਾਦ ਜੀ।
Thank you sir ਜੀ।